ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਬਣ ਜੀ ਬਰਕਤਾਂ। ਤੇ ਨਾਲ ਦੀ ਨਾਲ ਇੱਕ ਹੋਰ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਮੇਰਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰੋ ਜੀ। ਤੇ ਲੋ ਜੀ, ਚੱਲ ਰਹੇ ਆ ਸ਼ਹੀਦੀ ਪੰਦਰਵਾੜਾ। ਤੁਹਾਨੂੰ ਪਤਾ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਹੈ ਜਿਹੜਾ ਇਹ ਗੁਰਦੁਆਰਾ ਪਰਿਵਾਰ ਵਿਛੋੜਾ ਤੋਂ ਲੈ ਕੇ ਸ੍ਰੀ ਚਮਕੌਰ ਸਾਹਿਬ ਜੰਗ ਹੋਈ ਹੈ, ਫਤਿਹਗੜ੍ਹ ਸਾਹਿਬ ਜਾ ਕੇ ਜਿਹੜੀ ਸਮਾਪਤੀ ਹੋਈ ਸਾਰੀ ਉਹ। ਤੇ ਅੱਜ ਬੱਚਿਆਂ ਸਣੇ ਜੀ ਪਰਿਵਾਰ ਸਮੇਤ ਜਾ ਰਿਹਾ ਜੀ ਗੁਰਦੁਆਰਾ ਭੱਠਾ ਸਾਹਿਬ ਨਮਸਤਕ ਕਰਨ। ਟਾਈਮ ਤਾਂ ਹੋ ਗਿਆ ਜੀ ਚਾਰ ਵੱਜਣ ਦਾ ਸ਼ਾਮ ਦਾ। ਤੇ ਚਲੋ ਦਿਨ ਦੇ ਵਿੱਚ ਸੰਗਤ ਕਾਫੀ ਆਉਂਦੀ ਹੈ, ਤੇ ਬਾਕੀ ਸ਼ਾਮ ਨੂੰ ਇਹ ਜਾਂਦੇ ਹਰੇਕ ਵਾਰੀ ਮੱਥਾ ਟੇਕਣ, ਤੇ ਦਿਨ 'ਚ ਵੀ ਜਾ ਸਕਦੇ ਆ, ਪਰ ਜਸ਼ਨ ਦੇ ਜੀ ਪੜ੍ਹਾਈ ਚੱਲਦੀ ਆ ਉੱਧਰ, ਤੇ ਵੀ ਉਹ ਕਹਿੰਦੀ ਛੁੱਟੀ ਨਹੀਂ ਕਰਨੀ। ਤੇ ਗੁਰੂ ਮਹਾਰਾਜ ਨੂੰ ਜਦੋਂ ਪ੍ਰਣਾਮ ਕਰਨ ਜਾਣਾ ਫਿਰ ਤੁਹਾਨੂੰ ਪਤਾ ਸਾਰਾ ਹੀ ਪਰਿਵਾਰ ਜਾਂਦਾ। ਦਿਨ ਦੇ ਵਿੱਚ ਅਮਨ ਜਾਇਆ ਆ ਤੇ ਫਾਦਰ ਸਾਹਿਬ ਕੱਲ੍ਹ ਜਾਏ। ਚਲੋ ਬਾਕੀ ਹੁਣ ਜਾਣਾ ਜੀ ਸਾਰਿਆਂ ਨੇ, ਤੇ ਬਾਕੀ ਉੱਥੇ ਜਾ ਕੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਹੁਣ ਤਾਂ ਸੰਗਤ ਘੱਟ ਗਈ ਹੋਣੀ, ਦਿਨ ਦੇ ਵਿੱਚ ਸੰਗਤ ਹੁੰਦੀ ਹੈ ਜੀ ਖੂਨ ਸੋਹਣੀ। ਤੇ ਕਿਉਂਕਿ ਇਸ ਟਾਈਮ ਦੇ ਵਿੱਚ ਤੁਹਾਨੂੰ ਪਤਾ ਹਰੇਕ ਨੇ ਆ ਕੇ ਕੋਈ ਨਾ ਕੋਈ ਕੰਮ ਕਰਨਾ ਹੁੰਦਾ। ਚਲੋ ਬਾਕੀ ਸਾਡੀ ਮੇਰੀ ਤਾਂ ਆਪਣੀ ਸੋਚ ਹੈ ਵੀ ਮਹਾਰਾਜ ਦੇ ਦਰਸ਼ਨ ਆ ਜਿਹੜੇ ਉਹ ਬਹੁਤ ਪੂਰੇ ਸਹੀ ਹੋ ਜਾਂਦੇ ਜੀ, ਤੇ ਅੱਧਾ ਘੰਟਾ ਮਹਾਰਾਜ ਕੋਲ ਬਹਿ ਵੀ ਹੋ ਜੂਗਾ। ਤੇ ਬਾਕੀ ਤੁਹਾਨੂੰ ਬੱਚਿਆਂ ਨਾਲ ਮਿਲਾਉਂਦਾ ਤੇ ਪਰਿਵਾਰ ਨਾਲ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਸਭ ਤੋਂ ਪਹਿਲਾਂ ਆਪਣੀ ਬਾਗਬਾੜੀ ਦੇਖੋ, ਕਾਫੀ ਦਿਨ ਬਾਅਦ ਇੱਧਰ ਨੂੰ ਗੇੜਾ ਮਰਾਇਆ ਤੁਹਾਡਾ, ਤੇ ਕੋਹਰੇ ਤੋਂ ਬਚਾਅ ਜੀ। ਤੇ ਬਾਕੀ ਇਹ ਬੂਟਾ ਜੀ ਦੁਬਾਰਾ ਫੁੱਟਣ ਲੱਗ ਗਿਆ, ਤੇ ਆਓ ਤੇ ਬਾਕੀ ਉੱਧਰ ਉਹ ਖੜ੍ਹੇ ਆ ਜੀ ਬੂਟੇ। ਤੇ ਬਾਕੀ ਇੱਧਰ ਜਸ਼ਨ ਨਾ ਹੀ ਲੋ ਤਿਆਰੀ ਕਰ ਰਹੇ ਹੈ। ਆਹਾ ਲਓ ਜੀ, ਸਭ ਤੋਂ ਪਹਿਲਾਂ ਜਸ਼ਨ ਨੂੰ ਮਿਲੋ।
ਮੇਰਾ ਲਸਣ ਸਾਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਮੇਰਾ ਪੁੱਤ ਕਿੱਥੇ ਨੂੰ ਚੱਲਿਆ?
ਸਵਾ ਨੂੰ।
ਅੱਛਾ, ਸਭਾ ਨੂੰ ਚੱਲਿਆ।
ਹਾਂਜੀ।
ਲਓ ਬਾਈ, ਨਿਆਣਿਆਂ ਖਾਤਰ ਤਾਂ ਹੈਗੀ ਆ ਇਹ ਸਭਾ ਹੀ, ਕਿਉਂਕਿ ਚਲੋ ਦੱਸਿਆ ਵਾ ਵੀ ਹੈ ਹਨਾ, ਸ਼ਹੀਦੀ ਜੋੜ ਮੇਲਾ ਚੱਲਦਾ ਹਨਾ, ਮੱਥਾ ਟੇਕ ਕੇ ਆਉਣਾ ਸਭ ਤੋਂ ਪਹਿਲਾਂ।
ਹਾਂਜੀ। ਹਾਂਜੀ।
ਤੇ ਆਹ ਹੈ ਜੀ ਜ਼ਿਆਦਾ ਛੋਟਾ, ਉਹਨੇ ਤੇਰਾ ਉਹ ਸਾਨੂੰ ਪਤਾ ਮੈਨੂੰ। ਹਾਂ ਵੀ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ।
ਹਾਂ ਮੈਂ ਪੁੱਤ ਕਿੱਥੇ ਨੂੰ ਚੱਲਿਆ ਦੱਸ?
ਸਭਾ ਨੂੰ।
ਸਭਾ ਨੂੰ।
ਹਾਂਜੀ।
ਇਹ ਨਾ ਜੀ ਸਵੇਰ ਦਾ ਅੱਜ ਇਹ ਸਕੂਲ 'ਤੇ ਰੱਖ ਲਿਆ ਤਾ, ਕਿਉਂਕਿ ਜਸ਼ਨ ਨੇ ਲੇਟ ਆਉਣਾ ਤਾਂ ਅਸੀਂ ਘਰ ਨਹੀਂ ਤੇ। ਤੇ ਬਾਕੀ ਇਹਨੂੰ ਦੇਖੋ ਨਿਆਣਿਆਂ ਨੂੰ ਜਿਹੜਾ ਉਹ ਕੁਛ ਨਾ ਕੁਛ ਹੁੰਦਾ। ਹਾਂ ਵੀ ਕਿਆ ਲੈ ਕੇ ਆਉਣਾ ਇਹ ਦੱਸ ਦੇ।
ਖੋਣੇ।
ਖਿਡੌਣੇ ਲੈ ਕੇ ਆਉਣੇ ਆ?
ਹਾਂਜੀ।
ਕਿੰਨੇ?
ਬਹੁਤ।
ਹੱਥ ਕਰਕੇ ਦੱਸ ਵੀ ਕਿੰਨੇ?
ਇੰਨੇ।
ਇੰਨੇ ਖਿਡੌਣੇ ਲੈ ਕੇ ਆਉਣੇ ਆ, ਠੀਕ ਆ। ਹੋਰ?
ਗੋਲੀਆਂ? ਅੱਛਾ, ਹੋਰ ਕਿਆ ਬਣਾਉਣਾ ਹੈ?
ਟਾਟੂ।
ਹੈਂ?
ਟਾਟੂ।
ਲੋ ਬਾਈ, ਇਹ ਕਹਿੰਦਾ ਵੀ ਮੈਂ ਟੈਟੂ ਬਣਾਉਣਾ ਹੈ ਬਾਂਹ ਪਰ। ਪਿਛਲੇ ਸਾਲ ਨਾ ਸਭਾ ਦੇ ਵਿੱਚ ਇਹਦੇ ਦਿਨ ਯਾਦ ਰਹਿ ਗਏ ਜੀ। ਉਹ ਹੱਥ ਪਰ ਜਿੱਕਣਾ ਮਹਿੰਦੀ ਦੇ ਛਾਪੇ ਜੇ ਲਾਉਂਦੇ ਹੁੰਦੇ ਆ ਲੱਕੜੀ ਦੇ, ਉੱਕਣਾ ਇਹਦੇ ਮਾਮੇ ਨੇ ਉਰੇ ਛਾਪਾ ਲਵਾਤਾ ਤਾ। ਤਾਂ ਹਾਂ, ਕਾਹਦਾ ਟੈਟੂ ਬਣਾਉਣਾ? ਦੱਸ ਦੱਸ ਦੱਸ।
ਟਰੈਕਟਰ ਦਾ। ਹਾਂਜੀ।
ਅੱਛਾ, ਲੋ ਬਾਈ, ਹਾਲੇ ਪਤਾ ਨਹੀਂ, ਪਰ ਇਹ ਕਹਿੰਦਾ ਜੀ ਮੈਂ ਟੈਟੂ ਬਣਾਉਣਾ। ਤੇ ਚਲੋ ਬਾਕੀ ਇੱਧਰ ਬਾਈ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤਿਆਰੀ ਹੈ?
ਹਾਂਜੀ।
ਚੱਲੀਏ ਫਿਰ?
ਚਲੋ ਜੀ, ਮੱਥਾ ਟੇਕ ਆਈਏ, ਸ਼ਹੀਦੀ ਦਿਨ ਚੱਲਦੇ ਹਾਂ ਗੁਰਦੁਆਰਾ ਭੱਠਾ ਸਾਹਿਬ ਵਿਖੇ।
ਹੈ ਹਾਂ, ਮੱਥਾ ਟੇਕਣਾ
ਵੈਸੇ ਤਾਂ ਸ਼ਾਮ ਨੂੰ ਚੱਲੇ ਆ ਜੀ, ਹੁਣ ਤਿੰਨ ਦਿਨ ਹੋ ਗਏ ਜਿੱਥੇ ਚੱਲਦੇ ਨੂੰ।
ਚਲੋ ਕੋਈ ਗੱਲ ਨਹੀਂ ਫਿਰ,
ਮੈਂ ਚੱਲ ਬੱਚਿਆਂ ਨੂੰ ਮੱਥਾ ਟਿਕਾ ਲਈਏ ਜੀ ਨਾਲ।
ਜ਼ਰੂਰੀ ਹੈ ਤਾਂ।
ਹਾਂਜੀ।
ਠੀਕ ਨੀ?
ਪਹਿਲਾਂ ਸਵੇਰੇ ਸਲਾਹ ਜੀ ਬਣੀ ਸੀ, ਮੈਂ ਚੱਲ ਵੀ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਜਾਓ ਜੀ ਇਸ ਮੌਕੇ ਪਰ, ਤਾਂ ਤਾਂ ਹੀ ਪਤਾ ਲੱਗਦਾ ਫਿਰ।
ਹਾਂ ਹਾਂ, ਠੀਕ ਹੈ, ਠੀਕ ਹੈ।
ਫਿਰ ਜਸ਼ਨ ਦੇ ਆਏ ਤੇ ਹੁਣ ਸ਼ਾਮ ਦਾ ਵੇਲਾ ਹੋ ਗਿਆ ਜੀ, ਪੰਜ ਕੁ ਵੱਜ ਗਏ, ਹੁਣ ਚੱਲੇ ਹਾਂ ਸਾਰੇ।
ਬਸ ਦੋ ਘੰਟੇ ਲਾਉਣੇ ਆਪਾਂ ਨੇ, ਪੰਜ ਛੇ ਸੱਤ ਵੱਜਦੇ ਨੂੰ ਘਰ।
ਹਾਂਜੀ।
ਠੀਕ ਨੀ? ਜਸ਼ਨ ਨੇ ਤਾਂ ਬਾਈ ਬੈਗ ਵੀ ਚੱਕ ਲਿਆ ਆਪਣਾ, ਪਰ ਮੈਨੂੰ ਲੱਗਦਾ ਵੀ ਕੁਛ ਨਾ ਕੁਛ ਖਰੀਦੋ ਫਰੋਖਤ ਕਰੂਗੀ। ਆਹ ਤਾਂ ਤੁਹਾਨੂੰ ਪਤਾ ਹੀ ਇਹਨੇ ਵੀ ਕਿੰਨੇ ਖਿਡੌਣੇ ਲੈ ਕੇ ਆਉਣੇ, ਦੱਸ ਤਾਂ। ਕਹਿੰਦਾ ਮੈਂ ਟੋਕਰਾ ਖਿਡੌਣਿਆਂ ਦਾ ਲੈ ਕੇ ਆਉਣਾ ਹੈ। ਬੋਲ ਹੁੰਦਾ ਨਹੀਂ। ਹਾਂ, ਇਹ ਤਾਂ ਜਾਕਟ ਵੀ ਪਾ ਲਈ ਹੈ। ਚਲੋ ਚੱਲੀਏ ਜੀ। ਚਲੋ ਜੀ, ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆ। ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ ਵਿਖੇ ਤੇ ਮੋਟਰਸਾਈਕਲ ਲਾਤਾ ਸਭ ਤੋਂ ਪਹਿਲਾਂ ਸਟੈਂਡ 'ਚ। ਜਸ਼ਨ ਦੀ ਮੰਮੀ ਆ ਤੇ ਜਸ਼ਨ ਪਿੱਛੇ ਤਾਰਤੇ ਤੇ ਜੀ, ਕਿਉਂਕਿ ਭੀੜ ਦੇ ਵਿੱਚ ਆਉਣਾ ਔਖਾ ਤਾ। ਤੇ ਪਰਮ ਹੁਣ ਨਾਲ ਆ ਗਿਆ ਤਾਂ ਉਹ ਗੇਟ ਪਰ ਉਤਰ ਗਿਆ ਫੱਫੜ ਦੇ ਕੋਲ। ਸਤਿ ਸ਼੍ਰੀ ਅਕਾਲ। ਆ ਬੰਦਾ ਤਾਂ ਐਂ ਘੇਰ ਲਿਆ। ਹੋ ਲੈ ਬਾਈ, ਇਹਨੂੰ ਟਿੱਕਰ ਗਿਆ ਦਾ ਫੱਫੜ। ਤੇ ਆ ਜੀ ਭਿਓਰੇ ਦਾ ਸਟੈਂਡ ਫੱਫੜ ਉਹਨਾਂ ਦੇ ਪਿੰਡ ਦਾ। ਹਾਂ, ਸਤਿ ਸ਼੍ਰੀ ਅਕਾਲ। ਲੋ ਬਾਈ, ਸਾਰੇ ਹੀ ਪਹੁੰਚ ਗਏ ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਹੁਣ ਇੱਧਰ ਨੂੰ। ਤੇ ਉੱਧਰ ਬਾਈ ਫੱਫੜ ਕੋਲ ਖੜੇ ਆ। ਚਲੋ ਚਲੋ ਬਾਈ, ਚੱਲਦੇ ਆ ਮੱਥਾ ਟੇਕਣ ਨੂੰ। ਲੋ ਜੀ, ਅੰਦਰ। ਵਾਹ।
ਵਾਹ ਲਓ ਜੀ, ਮੱਥਾ ਟੇਕ ਹੋ ਗਿਆ। ਹਾਂ ਵੀ ਵਧੀਆ ਮੱਥਾ ਟੇਕ ਹੋ ਗਿਆ
ਹਾਂਜੀ, ਬਹੁਤ ਵਧੀਆ ਦਰਸ਼ਨ ਹੋ ਗਏ ਜੀ।
ਹਨਾ ਮਹਾਰਾਜ ਦੇ।
ਬਾਜ਼ਾਰ 'ਚ ਤਾਂ ਬਹੁਤ ਭੀੜ ਹੈ ਜੀ, ਬਾਹਰ ਅੰਦਰ ਐਨ ਆਰਾਮ ਨਾਲ ਦਰਸ਼ਨ ਕਰ ਲਏ।
ਹਾਂ ਬਾਈ, ਆਰਾਮ ਨਾਲ ਮੱਥਾ ਟੇਕ ਹੋ ਗਿਆ। ਤੇ ਹੁਣ ਮਨ ਲਾਤੀ ਪੰਮੂ ਨੇ ਲੈਣਾ ਹੋਣਾ ਕੁਛ ਹੈ।
ਹਾਂਜੀ,
ਲੈ ਬਈ ਆ ਖੜਾ ਲੈਣ ਵਾਲਾ। ਹਾਂ ਬਈ, ਲੈਣਾ ਕੁਛ?
ਪਨਾ ਕੀ ਨਹੀਂ ਨਹੀਂ ਆ।
ਘੜੀ ਲੈਣੀ ਹੈ ਜੀ ਇਹਨੇ, ਘੜੀ ਮੰਗਦਾ ਬਹੁਤ।
ਕਿਆ? ਲੈ ਬਾਈ, ਰਾਹ 'ਚ ਬਿਆਨ ਬਦਲ ਗਿਆ, ਘੜੀ ਲੈਣੀ। ਕਿਆ ਲੈਣੀ ਆ ਬਈ? ਕੀੜੀ ਲੈਣੀ? ਕੀੜੀ ਆਲਾ ਹੱਥ ਜਿਹਾ ਲੱਗ ਗਿਆ ਜੀ ਕਰਨ ਉੱਕਣਾ ਹੀ। ਘੜੀ ਲੈਣੀ ਇਹਨੇ ਬਾਹਰ ਦੁਕਾਨ ਹੈ।
ਦੇਖ ਲਈਆਂ ਨੇ ਦੁਕਾਨਾਂ ਬਾਹਰ, ਬਾਹਰ ਦੁਕਾਨਾਂ ਦੇਖ ਲਈਆਂ ਨੇ ਇਹਨੇ।
ਹਾਂ ਦੁਕਾਨਾਂ ਹੈ।
ਹਰਸ਼ਨ ਦੇਖਿਓ ਤੁਸੀਂ ਕਿਆ ਕਿਆ ਮੰਗਦਾ ਬਾਹਰ ਜਾ ਕੇ। ਐਨਕ ਵੀ ਕਹਿੰਦਾ ਤਾਂ ਮੈਨੂੰ, ਮੰਮਾ ਐਨਕ ਲੈਣੀ ਆ।
ਅੱਛਾ ਠੀਕ ਆ। ਲਓ ਬਾਈ, ਬੰਦਿਆਂ ਦੀਆਂ ਡਿਮਾਂਡਾਂ ਲੱਗ ਗਈਆਂ ਵਧਣ, ਦੇਖਦੇ ਹੁਣ ਕਿਆ ਕਿਆ ਹੁੰਦਾ। ਚਲੋ ਬਾਕੀ ਬਾਈ ਬੱਚੇ ਖੁਸ਼ ਤਾਂ ਸਭ ਕੁਛ। ਚੱਲਦੇ ਆ ਲੈ ਕੇ ਇਹਨਾਂ ਨੂੰ। ਹੂੰ ਲਓ ਬਾਈ, ਚਿੜੀਆਂ ਬਹੁਤ ਰਹਿੰਦੀਆਂ ਦਰਖਤ ਦੇ ਵਿੱਚ। ਆਹ ਦੇਖੋ ਆ ਕੇ ਬਹਿਣ ਲੱਗ ਗਈਆਂ। ਲਓ ਭਰ ਗਿਆ ਬਾਈ ਪੂਰਾ ਐਨ। ਹਾਂ ਪੰਮੂ, ਚਿੜੀਆਂ ਦੇਖਦਾ? ਚਿੜੀਆਂ ਚਿੜੀਆਂ ਦੇਖਦਾ ਨਾ। ਚਲੋ ਬਾਈ ਆ ਲਓ, ਆ ਕੇ ਬੈਠੀ ਜਾਂਦੀਆਂ। ਹਜ਼ਾਰਾਂ ਹੀ ਚਿੜੀਆਂ ਦਰਖਤ ਪਰ ਬਹਿ ਗਈਆਂ। ਆਹ ਦੇਖੋ, ਪਤਾ ਨਹੀਂ ਬਾਈ ਕੁਦਰਤ ਦਾ ਕਿਆ ਕਰਿਸ਼ਮਾ, ਇਹ ਵੀ ਦੇਖ ਲਓ। ਕਿੱਕਣਾ ਆਲੇ ਦੁਆਲੇ ਤੇ ਆ ਕੇ ਉਹ ਸਾਰੇ ਦਰਖਤਾਂ ਪਰ ਬੈਠੀ ਜਾਂਦੀਆਂ, ਦੇਖੋ ਆਈ ਜਾਂਦੀਆਂ। ਬੱਲੇ ਬੱਲੇ ਬੱਲੇ, ਭਰ ਗਿਆ ਬਾਈ ਪੂਰਾ ਹੀ ਦਰਖਤ। ਹੈਂ
ਟ੍ਰੇਨ ਦੇ ਟ੍ਰੇਨ ਦੀ ਵੇਟ ਕਰਨ ਲੱਗ ਗਿਆ ਜੀ, ਨਿਕਲ ਕੇ ਬਾਹਰ।
ਅੱਛਾ ਲਓ ਬਾਈ, ਉਹ ਸਾਹਮਣੇ ਲੱਗ ਗਿਆ ਫਾਟਕ ਆਪਣੀ ਲਾ ਕੇ, ਇਹ ਸਾਹਮਣੇ ਹੀ ਖੜ ਗਿਆ।
ਫਾਟਕ ਦੇਖ ਲਓ।
ਲਓ ਜੀ, ਚਲੋ। ਹਾਂ, ਟ੍ਰੇਨ ਦੇਖਣੀ ਕਿ ਸਮਾਨ ਲੈਣਾ? ਟ੍ਰੇਨ ਦੇਖਣੀ।
ਟ੍ਰੇਨ ਦੇਖਣੀ।
ਲੋ ਬਾਈ, ਇਹਦੀਆਂ ਡਿਮਾਂਡਾਂ ਅਲੱਗ-ਅਲੱਗ, ਇਹ ਹਰੇਕ ਮਿੰਟ ਬਾਅਦ ਬਦਲਦਾ। ਚਲੋ, ਆ ਰਹੀ ਟ੍ਰੇਨ, ਉਹ ਵੀ ਦਿਖਾ ਦਿੰਦੇ ਇਹਨੂੰ। ਲੋ ਬਾਈ, ਹੋ ਗਿਆ ਘੁੰਮਣਾ ਘੁੰਮਣਾ ਸ਼ੁਰੂ ਬੰਦਾ ਹੈ। ਪਹਿਲਾਂ ਸਾਰੀ ਸਭਾ 'ਚ ਘੁੰਮ ਲੈ, ਫਿਰ ਲੈ ਲਈ ਜਿਹੜਾ ਜਿਹੜਾ ਕੁਛ ਲੈਣਾ ਹੈ। ਠੀਕ ਹੈ, ਆ ਜਾ। ਲੈ ਬਈ, ਹੈ
ਪਹਿਲੀ ਦੁਕਾਨ 'ਤੇ ਅੜ ਕੇ ਖੜ ਗਏ, ਪਹਿਲੀ ਦੁਕਾਨ 'ਤੇ ਅੜ ਕੇ ਖੜ ਗਏ।
ਚੱਲ ਕੋਈ ਨਹੀਂ, ਦਵਾਉਂਗੇ ਸਾਰਾ ਕੁਛ। ਆ ਦੇਖ ਕਿੰਨੀ ਸਭਾ ਹੋ। ਲੋ ਬਾਈ, ਸੰਗਤ ਇੱਕਣਾ ਹੀ ਮਹਾਰਾਜ ਦੀ ਕਿਰਪਾ ਨਾਲ ਆਉਂਦੀ ਜਾਂਦੀ ਰਹੇ। ਆ ਦੇਖੋ, ਬੰਦੇ ਦੀ ਨਿਗਾਹ ਹੁਣ ਭਟਕ ਜਾਂਦੀ ਆ ਆ ਤੇਰੇ। ਲੋ ਬਾਈ, ਇੱਕਣਾ ਹੈ ਉਧਰ ਦਾਲ ਭੁਜੀ ਵਾਲਾ। ਲੋ ਜੀ, ਚੱਕੋ ਭਾਈ, ਕਹਿੰਦੇ ਸੇਲ।
ਕੜਾ ਦਵਾ
ਆਉਂਦੇ ਹੋਏ ਕਿਆ ਖਾਣਾ ਹੈ? ਖਾਣਾ ਦਹੀਂ ਭਾਈ ਇੱਕ। ਲੈ ਬਾਈ, ਘੇਰ ਲਿਆ ਬੰਦਾ। ਆ ਲੈ, ਦੇ ਜਸ਼ਨ ਪੈਸੇ ਫਿਰ। ਲੈ ਬਾਈ, ਜਸ਼ਨ ਕਰੂਗੀ ਕੈਸ਼। ਘੇਰ ਲਿਆ ਪਹਿਲਾਂ ਹੀ। ਲੈ, ਵੀਹ ਰੁਪਈਏ। ਚਲੋ ਭਾਈ, ਲਓ ਬਾਈ, ਲੈ ਲੈ, ਖੋਲ ਲੈ, ਖੋਲ ਦੇ ਜਸ਼ਨ ਹੇਠਾਂ ਤੇ। ਚਲੋ ਬਾਈ, ਸ਼ੁਰੂ ਆ ਕੰਮ ਇਹਨਾਂ ਦਾ। ਲੋ, ਉਹ ਆ ਗਈ ਟ੍ਰੇਨ ਬਾਈ।
ਇੱਥੇ ਪਰਮ
ਆ ਜਾ ਆ ਜਾ, ਉਹ ਲੰਘ ਗਈ। ਚੱਲ ਖਾ ਲੈ।
ਦੀ ਮਨ ਦੀ ਕੀ ਨੀ ਕਹਿੰਦਾ, ਮਨ ਦੀ ਕੀ ਨੀ ਕਹਿੰਦਾ ਟ੍ਰੇਨ ਇਕੱਠ ਕਰਕੇ ਦਿਖੀ ਨੀ ਜੀ।
ਹੈਂ, ਦੇਖੀ ਨਹੀਂ ਹੁਣ ਕਿੱਕਣਾ ਦੇਖੂਗੀ। ਹਾਂ, ਸੰਗਤ ਆ ਮੂਰੇ ਭਾਈ। ਬੁਲਬੁਲਾ ਦੇਖੋ ਕਿੱਡਾ ਬੜਾ, ਉਹ ਦੇਖੋ। ਵਾਹ ਜੀ ਵਾਹ। ਇੱਧਰ ਜਸ਼ਨ ਲੱਗੀ ਵੀ ਬਾਈ ਆਪਣਾ ਪਿੱਛੇ। ਚਲੋ, ਉਹ ਬੁਲਬੁਲਾ ਲੰਘ ਗਿਆ ਬਾਈ, ਬੜੇ ਬੜੇ। ਹਾਂ, ਪਾਪੜ ਵਾਲਾ। ਚਲੋ ਬਾਈ, ਚੱਲ ਬਾਈ, ਠੀਕ ਆ। ਲੈ ਬਾਈ, ਲੱਗ ਗਿਆ ਖਾਣ। ਦਿਖਾਈ ਇੱਧਰ ਨੂੰ। ਹੂੰ ਹਾਂ, ਲੈ ਬਾਈ, ਘੜੀਆਂ ਆ ਗਈਆਂ ਤੇ ਪਸੰਦ ਉਹ ਸਾਹਮਣੇ ਪਈਆਂ। ਚਲੋ ਚੱਲਦੇ ਆ ਸ਼ੌਪ ਪਰ ਹੁਣ। ਅੱਜ ਇਹਦੀ ਮੁਰਾਦ ਆ ਜਿਹੜੀ ਉਹ ਪੂਰੀ ਕਰੇ ਦੇਣੀ। ਚੱਲ ਬਾਈ, ਆ ਲੈ ਆਹ ਪਈਆਂ ਘੜੀਆਂ ਤੇ ਬਾਕੀ ਦੇਖਦੇ ਆ ਹੁਣ ਕਿਆ ਕਹਿੰਦਾ। ਹਾਂ ਵੀ, ਕਿਹੜੀ ਲੈਣੀ? ਮੂੰਹ ਦਿਖਾ ਪਹਿਲਾਂ ਤੈਨੂੰ।
ਦੱਸ। ਲੋ ਬਾਈ, ਇਹ ਬੰਦੇ ਨੇ ਘੜੀ ਲੈਣੀ ਆ, ਨਿਆਣੇ ਵਾਲੀ ਹੈਗੀ ਆ। ਉਹ ਤੇਰੇ ਛੇ ਪੈਂਤੀ। ਲੈ ਬਾਈ, ਆਹ ਘੜੀ ਆ ਗਈ ਬਾਈ ਪਸੰਦੀ ਦੇ। ਲੈ ਬਾਈ, ਹੱਥ ਦੱਸ ਕਿਹੜੇ 'ਤੇ ਲੱਗਣੀ ਆ ਮੁੰਡਿਆ। ਲੋ ਬਾਈ, ਘੜੀ ਆ ਗਈ ਪਸੰਦ। ਤੇ ਇੱਧਰ ਐਨਕ ਲੱਤੀ ਆ। ਅੱਛਾ ਐਨਕ। ਚਲੋ ਬਾਈ, ਸਭ ਦੀਆਂ ਮੁਰਾਦਾਂ ਪੂਰੀਆਂ। ਤੇ ਲੋ ਜੀ, ਲਾ ਵੀ ਬਾਲ ਕੇ ਦਿਖਾ ਪੰਮੂ ਮੜਾ ਜਾ। ਇਹ ਆਹ ਲਾ ਬਾਈ, ਛੇ ਅਠੱਤੀ ਦਾ ਟਾਈਮ ਹੋ ਗਿਆ। ਤੇ ਆ ਲੋ, ਚਲੋ thank you ਬਾਈ ਤੇਰਾ। ਹੈਂ, ਬੰਦਿਆਂ ਦੀ ਮੁਰਾਦ ਪੂਰੀ ਕਰਤੀ, ਕੋਈ ਪਿੱਛੇ ਨਾ ਰਹਿ ਜਾਵੇ। ਜਸ਼ਨ ਨੇ ਵੀ ਲੈ ਲਈ ਐਨਕ। ਹਾਂ ਠੀਕ ਹੈ, ਖੁਸ਼ ਆ ਤੂੰ? ਘੜੀ ਦਿਖਾ ਬਈ। ਲੈ ਸਾਰੇ ਖੁਸ਼ ਕਰਤੇ ਬਾਈ। ਚਲੋ ਹੈਂ, ਅੱਛਾ ਲੋ ਬਾਈ, ਉਧਰ ਬੰਦਾ ਰਹਿ ਗਿਆ। ਤੇ ਬਾਈ ਬੰਦੇ ਸਾਰੇ ਖੁਸ਼ ਆ, ਸਰਦਾਰ ਆ। ਹੋਰ ਬਾਈ ਠੀਕ ਆ? ਚਲੋ ਬਾਈ ਠੀਕ ਆ, ਚਲੋ ਕਰਾਤੀਆਂ ਪੈਕ। ਚਲੋ ਓਕੇ ਬਾਈ, thank you. ਚਲੋ ਬਾਈ, ਹਨੇਰਾ ਹੋਣ ਲੱਗ ਗਿਆ, ਚੱਲ ਰਿਹਾ ਕੰਮ। ਲੋ ਬਾਈ, ਹਨੇਰਾ ਹੋ ਗਿਆ ਪੂਰਾ। ਤੇ ਇੱਧਰ ਜਸ਼ਨ ਵੀ ਬਾਈ ਸਮਾਨ ਸਾਰਿਆਂ ਨੇ ਲੈ ਲਿਆ। ਹਾਂ ਪੰਮੂ, ਲੈ ਲਿਆ ਸਮਾਨ? ਦੱਸ, ਲੈ ਲਿਆ?
ਹਾਂਜੀ।
ਹਾਂ ਜਸ਼ਨ, ਚੱਲੀਏ ਬਈ ਫਿਰ।
ਹਾਂਜੀ।
ਹਾਂਜੀ ਚਲੋ,
ਹਾਂ ਪੰਮੂ, ਟਾਈਮ ਦੱਸੀ ਮਾੜਾ ਜਿਹਾ, ਕਿੰਨਾ ਹੋ ਗਿਆ ਓਏ?
ਸਮਾਨ ਲੈ ਗਏ।
ਟਾਈਮ ਦੱਸੀ। ਲੋ ਬਾਈ, ਅੱਠ ਬਾਈ ਹੋ ਗਏ ਤੇ ਹੁਣ ਚੱਲਦੇ ਆ ਘਰ ਨੂੰ।
ਰਾਤ ਹੋ ਗਈ, ਹੁਣ ਚਲੋ ਘਰ ਨੂੰ।
ਹੈਂ, ਰਾਤ ਹੋ ਗਈ।
ਸਮਾਨ ਲੈ ਲਿਆ, ਹੁਣ ਚਲੋ ਘਰ ਨੂੰ ਕਹਿੰਦਾ।
ਅੱਛਾ ਲੋ ਬਾਈ, ਸਾਰਿਆਂ ਨੇ ਸਮਾਨ ਠੀਕ ਆ।
ਪੂਰੀਆਂ।
ਚਲੋ ਬਾਈ, ਚੱਲਦੇ ਆ।